ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ?
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਤੇ ਵਲੌਗ ਆਪਾਂ ਫੇਰ ਕੰਟੀਨਿਊ ਕਰਤਾ ਵਾ ਜਿੱਥੋਂ ਵੀ ਛੱਡਿਆ ਸੀ। ਟਰੈਕਟਰ ਕੰਪਾਊਂਡ ਕਰਾ ਕੇ ਲਿਆਂਦਾ ਹੈ, ਪੂਰੇ ਓਕੇ, ਪੂਰੀ ਫਿਨਿਸ਼ਿੰਗ ਟੱਚ ਓਕੇ ਹੋ ਗਿਆ ਪੂਰਾ। ਤੇ ਅੱਜ ਚੱਲੇ ਹੁਣ, ਤੇ ਹੁਣ ਆਪਾਂ ਮਿੱਤਰੋ ਚੱਲੇ ਆ ਟਰਾਲੀ ਸੈੱਟ ਕਰਨ। ਸਾਰੀ ਟਰਾਲੀ ਅੱਜ ਤਰਪਾਲ ਤਰਪੂਲ ਪਾ ਕੇ ਸਾਰਾ ਓਕੇ ਰਿਪੋਰਟ ਕਰਕੇ ਖਿਲਾਰ ਦੇਣੀ ਤੇ ਕੱਲ ਆਪਾਂ ਤੁਰਨਾ ਆ ਬਾਬੇ ਦੀ ਮਿਹਰ ਨਾਲ। ਹੁਣ ਬੰਦੇ ਸਾਰੇ ਆਉਣ ਲੱਗੇ ਆ, ਮੈਂ ਵੀ ਜਾ ਕੇ ਇਹਦਾ ਕੰਮ ਜਿਹਾ ਕਰਾਉਣਾ, ਇੱਕ ਅੱਧੀ ਟੇਪ ਟੂਪ ਜਿਹੀ ਮਾੜੀ ਜਿਹੀ ਕਰਾਉਣੀ ਆ, ਉਹ ਕਰਾ ਕਰੂ ਕੇ ਤੇ ਫਿਰ ਵੇਹਨੇ ਆ। ਹਾਂਜੀ ਭਾਈ, ਗੁੱਡ ਮਾਰਨਿੰਗ। ਕਿੱਧਰ ਆਏ ਦੱਸੋ ਹੁਣ ਮਾੜਾ ਜਿਹਾ।
ਆਪਾਂ ਸਰਕਾਰ ਕੰਮ ਕਰਾਉਣ ਆਏ, ਥੋੜਾ ਰਹਿ ਗਿਆ।
ਟੇਪ ਸ਼ੇਪ ਰਹਿੰਦੀ ਆ ਟਰੈਕਟਰ ਨੂੰ ਕਰਾਉਣ ਵਾਲੀ, ਉਹ ਕਰਾਉਣ ਲੱਗੇ ਆ, ਹੋਲਾ ਮਹੱਲਾ ਲਿਖਾਉਣ ਲੱਗੇ ਆ ਅਗਲੇ ਬੰਨੇ। ਤੇ ਸਾਹਣ ਬਾਹਰ ਖਲੋਤਾ ਵਾ, ਸ਼ੇਰਾ ਵੀ ਨਾਲ ਆਇਆ, ਸ਼ੇਰਾ ਉਹ ਗੱਡੀ 'ਚ ਗਿਆ। ਲਓ ਜੀ, ਕਰੋ ਚੈੱਕ ਜੀ। ਪੂਰਾ ਅਸਤਰ ਲੱਗਣ ਡਿਆ ਈ ਵੈਸੇ ਓਏ।
ਹੋਰ ਪਛਾਣ ਚੱਲ ਜਾਣਾ।
ਉਹ ਨਹੀਂ, ਆਵੇ ਇੱਕ ਮਗਰ ਨਟ ਲੱਗਾ, ਤਾਂ ਕਰਕੇ ਨਹੀਂ ਜਾਣੀ ਜਾਨ। ਆਵੇ ਇੰਨਾ ਨਟਾਂ 'ਚ ਆਵੇ, ਆਹ ਫਿਕਸ ਆ ਨਾ ਸ਼ੇਰਿਆ, ਆਵੇ ਆਹ ਨਟ ਫਿਕਸ ਆ। ਉਹ ਅੱਗੋਂ ਦੇ ਐਡਜਸਟਮੈਂਟ ਹੋ ਜਾਂਦੀ ਏ ਨਟ। ਨਹੀਂ ਹੋਣੀ ਜਾਨ, ਛੇਕ ਆ ਓਨੇ। ਲਓ ਜੀ ਵੀਰ ਜੀ, ਗਾਹ ਲਿਆ ਏ ਟੰਗਣ ਨੂੰ ਉੱਤੇ ਛਤਰੀ ਦੇ। ਮੈਂ ਤੇ ਭਾਈ ਹੁਣੀ ਜਾਂਦੇ ਆ ਤੇ ਡਾਕੂ ਲੈ ਕੇ ਆਉਂਦਾ ਟਰਾਲੀ ਤੇ ਉਹਦੇ ਫੱਟੇ ਪਾਉਣ ਲੱਗੇ ਬਸ। ਬਾਕੀ ਟੀਮ ਵੀ ਇੱਥੇ ਹੀ ਕਿਤੇ। ਕਰਨਾ ਅੰਗਣੀ। ਹਾਂਜੀ ਭਾਜੀ, ਕੀ ਵਿਚਾਰ, ਸੋਹਣਾ ਲੱਗਣ ਡਿਆ?
ਵਧੀਆ ਆ, ਓਕੇ ਆ।
ਹਾਂਜੀ ਭੁੱਲਰ ਸਾਹਿਬ।
ਆਹ ਕਿੱਧਰ ਦੀ ਕੱਢਣਾ?
ਹੋਰ ਸਰਕਾਰ। ਨਹੀਂ ਨਹੀਂ, ਥੱਲੇ ਨੂੰ ਨਿਕਲਣਾ ਏ।
ਨਹੀਂ ਨਹੀਂ।
ਤੇ ਕੋਈ ਨਹੀਂ, ਪਾੜ ਜੂ ਮਾਸਾ ਉੱਤੋਂ, ਥੱਲੇ ਨੂੰ ਨਿਕਲਣਾ ਏ। ਲਓ ਜੀ ਵੀਰ ਜੀ, ਫੱਟਿਆਂ ਦੀ ਤਿਆਰੀ ਹੋ ਗਈ ਸ਼ੁਰੂ। ਉਧਰ ਬੰਦੇ ਹੁੱਕ ਪਾ ਕੇ ਵੇਖਣ ਡਏ, ਹੁੱਕ ਨਹੀਂ ਲੱਭਣ ਡਈ ਕਿਤੇਓਂ। ਉਹ ਟਰਾਲੇ ਵੱਡਾ ਪਾਉਣਾ ਤੇ ਉਹ ਛੋਟੀ ਹੁੱਕ। ਆ ਫੜੋ ਆਕਾਸ਼ ਜੀ, ਫੱਟਾ ਆ ਗਿਆ ਜੇ।
ਆ ਫੜ ਕੇ ਫਟੇ ਰੱਖੀ ਨਾਲ।
ਲਓ ਜੀ, ਤਿਆਰੀਆਂ ਫੁੱਲ ਹੀ ਚੱਲਣ ਦੀਆਂ। ਪੈਪ ਕੱਸਦੀ ਤੇ ਫੱਟੇ ਪੈ ਗਏ ਆ, ਰੱਸੀ ਲੱਗੇ ਪਾਉਣ ਮੁੰਡੇ। ਰੱਸੀ ਵੇਖੋ ਇਕੱਠੀ ਕੀਤੀ। ਤੁਹਾਡਾ ਹਰ ਸਾਲ ਇਹੋ ਇਹੋ ਕੰਮ ਹੁੰਦਾ ਵੀ ਤਰਪਾਲ ਨਵੀਂ ਲਿਆਉਣੀ ਹੁੰਦੀ ਤੁਸੀਂ। ਇਹ ਨਹੀਂ ਸਾਂਭਦੇ ਵੀਰ ਚੀਜ਼ਾਂ, ਇਹ ਤਰਪਾਲ ਹਰ ਸਾਲ ਨਵੀਂ ਲਿਆਉਣੀ ਹੁੰਦੀ ਇਹਨਾਂ। ਹੁੱਕ ਲੱਭਣ ਨਹੀਂ ਡਈ, ਟਰਾਲਾ ਸਾਰਾ ਤਿਆਰ ਕਰਨ ਦੇ। ਹਾਂਜੀ ਵੀਰ ਜੀ, ਹੁਣ ਵੀ ਪਿੰਡ ਹੀ ਆ, ਕੰਮ ਧੰਦਾ ਕੋਈ ਹੈ ਨਹੀਂ ਆਪਾਂ ਨੂੰ। ਓਏ ਗਲਤ ਲੈਣ ਦੀ।
ਗਲਤ ਨਹੀਂ ਲੈਣ ਦੇ, ਕੱਟ ਕੇ ਪਾਈ ਤੇ।
ਸਾਡੀਆਂ ਪਲੇਟਾਂ ਵੀ ਬਣ ਕੇ ਰੈਡੀ ਹੋ ਗਈਆਂ ਸੀ, ਮੈਂ ਤੇ ਅਮਿਤੋਜ ਹੋਣਾਂ ਨੇ ਲੈਣ। ਹਾਂਜੀ ਭਾਜੀ। ਇਹ ਹੁਣ ਤੁਹਾਨੂੰ ਵਿਖਾਉਂਦੇ ਆ ਕੀ ਬਣਾਇਆ।
ਇਹ ਅਨਬਾਕਸ ਕਰਦੇ
ਆ। ਅਨਬਾਕਸ ਕਰਦੇ ਆ ਜੀ। ਲਓ ਜੀ, ਆਹ ਕਵਰ ਕਰਾ ਕੇ ਹੁਣ ਨਵੀਂ ਆਈਟਮ ਲਾਉਣ ਲੱਗੇ, ਇੱਕ ਉਹ ਮਗਰ ਲਾਉਣੀ ਆ। ਤੁਹਾਨੂੰ ਵਿਖਾਉਂਦੇ, ਫਿਰ ਆਪਣੀ ਰਾਏ ਦਿਓ ਕਮੈਂਟਾਂ 'ਚ ਕਿੱਦਾਂ ਦੀ ਲੱਗੀ ਜੀ। ਪੱਕਾ ਹੀ ਕੰਮ ਹੋਣ ਡਿਆ। ਇੱਧਰ ਭਾਈ ਹੋਣੀ ਮਿਹਨਤ ਕਰਨ ਤੇ ਲੱਗੇ, ਟੇਪ ਲਾਹੁਣ ਡਏ ਪੁਰਾਣੀ। ਲਓ ਜੀ ਵੀਰ ਜੀ, ਕਰੋ ਜੀ ਚੈੱਕ। ਓਕੇ ਹੋ ਗਿਆ ਜਾਨ, ਬੜਾ ਮਾਹੌਲ ਓਕੇ ਹੋਇਆ ਜੀ। ਇੱਧਰ ਚੈੱਕ ਕਰ ਤੂੰ। ਉਹ ਨਾ ਆਪੇ ਲਾਹ ਲੈਣਾ। ਉਹ ਤੇ ਲਾਹ ਦਿੱਤੀ ਆ ਤੇ ਆ ਹੁਣ ਪਲੇਟ ਲਵਾਉਣ ਲੱਗੇ ਨਵੀਂ। ਪੂਰੀ ਉੱਤੇ ਕਰ ਦਿਓ ਜੀ, ਹੋਰ ਉੱਤੇ ਕਰ ਦਿਓ, ਬਾਹ ਇਹਦੇ ਨਾਲ ਜੋੜ ਦਿਓ। ਠੀਕ ਹੈ, ਹਾਂਜੀ।
ਠੀਕ ਹੈ ਭਾਈ। ਲੱਗਾ ਹੋਣਾ ਠੀਕ ਹੈ।
ਲਓ ਜੀ, ਕਰੋ ਜੀ ਚੈੱਕ। ਓਕੇ ਹੋ ਗਿਆ ਜੀ। ਸਾਡੇ ਬੰਦਿਆਂ ਨੇ ਤਰਪਾਲ ਵੀ ਪਾ ਤੀ, ਬਸ ਹੋ ਗਿਆ ਓਕੇ, ਰਹਿ ਗਿਆ ਕੰਮ। ਓਏ ਆ ਵਿੱਚ ਜੇ ਕਿਉਂ ਆ? ਕਿ ਸੱਚ
ਉਹ ਨਹੀਂ ਖਲੋਇਆ ਬਾਹਰ।
ਵਾਇਰਿੰਗ ਦਾ ਕੰਮ ਚਾਲੂ ਹੋ ਗਿਆ ਵਾ। ਤੇ ਇਧਰੋਂ ਮਾਲਵੇ ਚੋਂ ਵੀ ਹੁੰਮ ਹੁਮਾ ਕੇ ਸੰਗਤਾਂ ਪਹੁੰਚ ਗਈਆਂ ਵੀ ਮਾਝੇ ਵਾਲਿਆਂ ਨਾਲ ਜਾਣਾ। ਸਤਿ ਸ਼੍ਰੀ ਅਕਾਲ ਜੀ। ਤਿਆਰੀ ਭਾਜੀ ਹੋਲੇ ਮਹੱਲੇ ਦੀ? ਪੂਰੀ ਤਿਆਰੀ। ਭਾਜੀ ਹੋਣੀ ਬੈਗ ਸ਼ੈਗ ਨਾਲ ਹੀ ਲੈ ਕੇ ਆਏ ਆ। ਅਸਤਰ ਲੱਗਣ ਡਿਆ, ਓਕੇ ਰਿਪੋਰਟ ਆ ਵੇ ਦੱਸ। ਆ ਅਸੀਂ ਮੈਂ ਲਿਖਾ ਦਈਏ ਹੋਲਾ ਮਹੱਲਾ 2025।
ਲਓ ਜੀ ਮੇਰੇ ਵੀਰੇ, ਘਰ ਨੂੰ ਤੁਰ ਪਏ ਆ। ਹੁਣ ਆਪਾਂ ਸ਼ਹਿਰ ਇੱਕ ਦੋ ਕੰਮ ਕਰਕੇ ਆਉਣੇ ਆ ਆਪਣੇ, ਤੇ ਵਾਇਰਿੰਗ ਦਾ ਟਾਈਮ ਹੁਣ ਸਵੇਰੇ ਕੱਲ ਕਰਾਂਗੇ, ਟਾਈਮ ਨਹੀਂ ਲੱਗਾ। ਹੁਣ ਬੰਦੇ ਵੀ ਘਰੋਂ ਘਰੀ ਚਲ ਗਏ, ਸਾਰਿਆਂ ਸ਼ਹਿਰ ਜਾਣਾ ਏ। ਇੱਕ ਇਹਦੀ ਮਿੱਤਰੋ ਹੁੱਕ ਲੈ ਕੇ ਆਉਣੀ ਆ, ਆਪਾਂ ਨਵੀਂ ਲੈ ਕੇ ਆਉਣੀ ਆ। ਤੇ ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਮੈਂ ਤੇ ਮਾਲਵੇ ਵਾਲਾ ਚੋਬਰ ਪੂਰਾ ਦੋਵੇਂ ਬੁੱਕਦੇ ਆ, ਪਿੰਡ ਨੂੰ ਜਾਂਦੇ ਹੁਣ, ਗੁਰੂ ਘਰ ਆ ਗਿਆ। ਤੇ ਹੁਣ ਦੱਸੋ, ਕਰੋ ਰਿਪੋਰਟ ਓਕੇ ਚੈੱਕ। ਲਓ ਮਿੱਤਰੋ, ਫਾਈਨਲੀ ਪਹੁੰਚ ਗਏ ਘਰੇ, ਨਹਾ ਲਈਏ ਤੇ ਫਿਰ ਚੱਲੇ ਸ਼ਹਿਰ ਨੂੰ। ਗੱਡੀ ਕੱਢਣ ਦੇ ਨਾਲ ਦਾ, ਬਸ ਹੁਣ ਚੱਲੇ ਸ਼ਹਿਰ ਨੂੰ।
ਇਹ ਹੁਣ ਮੈਂ
ਹਾਂ ਬੰਦਾ ਲੋਕ ਆਇਆ ਕੋ ਪਸੰਦ?
ਆ ਲੈ ਲਏ ਆ ਭਾਈ, ਦੋ ਟੀ-ਸ਼ਰਟਾਂ ਲੈ ਲਈਆਂ।
ਹਾਂਜੀ, ਕੀ ਕੀ ਲਿਆ ਭਾਈ ਦੱਸੋ?
ਦੋ ਟੀ-ਸ਼ਰਟਾਂ ਲੈ ਲਈਆਂ, ਤਿੰਨ ਲੋਅਰ ਲੈ ਲਏ ਆ।
ਓਕੇ ਭਾਈ, ਠਸਾ ਭਾਈ ਪੂਰਾ।
ਤੇ ਪੈਸੇ ਗਾੜ
ਆਹ ਕਿਹੜਾ ਰੰਗ ਪਾਈ ਫਿਰਨ ਦਿਆ ਏ, ਕੀ ਗੱਲ ਆ? ਨਹੀਂ ਨਹੀਂ, ਚੜ੍ਹਦੀ ਕਲਾ, ਓਕੇ ਇਹਦੇ ਪੂਰਾ।
ਆ, ਉਹ ਲੈ ਕੇ ਦੇਣੀ ਆ ਗੈਪ ਦੀ।
ਲੈ ਲਾ ਸੰਤਰੀ।
ਹਾਂ।
ਹਾਂ, ਤੂੰ ਹਵੀ ਲੈ ਲਈ ਆ? ਵਧੀਆ ਕੀਤਾ ਯਾਰ, ਲੈ ਲਈ ਆ।
ਲਾਉਣ ਹੀ ਨਹੀਂ ਡਿਆ, ਲੈ ਲਈ ਹਰੇ।
ਉਹ ਨਾ ਲਈ ਉਹ ਜਾਮਣੀ ਜੀ।
ਆ ਪਾਈ ਯਾਰ, ਤੋਂ ਲਾਈ ਕਰਨੀ ਆ।
ਜਾ ਜਾ, ਓਏ ਉਦੋਂ ਨਵਾਂ ਟ੍ਰੈਂਡ ਚੱਲਿਆ ਸੀ, ਹੁਣ ਬੰਦ ਕਰਤਾ। ਆਹੋ, ਆਪ ਹੀ ਵੇਖ ਲਈਏ। ਲਓ ਜੀ, ਸ਼ਾਪਿੰਗਾਂ ਹੋ ਗਈਆਂ ਡਨ ਬੰਦਿਆਂ ਦੀਆਂ, ਕਰੋ ਗੱਲ।
ਇੱਕੋ ਜਿਹਾ ਆਰਟੀਕਲ ਚੱਲੇਗਾ।
ਇੱਕੋ ਆਰਟੀਕਲ ਚੱਲਣ ਦੇ ਜਾਂਦੇ ਬਦਲ ਬਦਲ ਕੇ ਹੀ।
ਬਦਲ ਬਦਲ ਕੇ ਸੁੱਟਾਂਗੇ, ਬਦਲ।
ਪਿੰਡ ਜਾਂਦੇ ਹੁਣ, ਸਵੇਰ ਦਾ ਮਾਹੌਲ ਤੁਹਾਨੂੰ ਸਵੇਰੇ ਵੇਖਾਂਗੇ, ਹੁਣ ਘਰ ਚੱਲ ਜੀਏ। ਸੈਂਡਵਿਚ ਲੈ ਕੇ ਆਏ ਮੁੰਡੇ, ਸੈਂਡਵਿਚ। ਓਕੇ ਆ, ਖਲੋਇਆ ਮੈਂ ਖਾਣਾ।
ਆੜੋ ਲੜਿਓ।
ਲਓ ਜੀ ਵੀਰ ਜੀ, ਰਾਤੀ ਕੱਪੜੇ ਕੁਪੜੇ ਲੈ ਕੇ ਆ ਗਏ ਆ ਤੇ ਹੁਣ ਅੱਜ ਤੁਰਨਾ ਵਾ ਆਪਾਂ ਤੇ ਧੋਣਾ ਟਰੈਕਟਰ ਧੋਣ ਲੱਗੇ ਆ। ਇਹਦੇ ਜਾਂ ਤਾਂ ਦੇਣ ਲੱਗੇ, ਇਹ ਚ ਪਾਣੀ ਨਾ ਜਾਊਗਾ। ਕਰੋ ਜੀ ਚੈੱਕ। ਲਓ ਜੀ ਵੀਰ ਜੀ, ਕਰੋ ਜੀ ਚੈੱਕ।
ਕਰੋ ਜੀ ਚੈੱਕ।
ਮੁੰਡੇ ਕਿੱਥੇ ਆ ਗਏ? ਜਹਾਜ਼ਾਂ ਦੇ ਗੜ੍ਹ 'ਚ, ਜਹਾਜ਼ਗੜ੍ਹ ਲੋਹਾ ਮਾਰਕੀਟ 'ਚ।
ਮੁੰਡੇ ਆ ਗਏ ਲੋਹਾ ਮਾਰਕੀਟ 'ਚ।
ਹੁੱਕ ਲਿਆਉਣੀ ਫਿਰ ਅੱਜ ਕੀ ਨਵੀਂ ਲੈ ਲਈ ਆ, ਸੰਦ ਬਣ ਗਿਆ, ਇਨਵੈਸਟਮੈਂਟ ਮਾਰਤੀ ਇੱਕ।
ਵੱਡਾ ਹੀ ਕੰਮ ਕਰਤਾ ਬਾਬੇ ਅੱਜ। ਇੰਨੀ ਉਹ ਬੜੇ ਮੇਰਾ ਸ਼ੁਕਰ ਆ ਬਾਬਾ ਜੀ।
ਕਰ ਲਾ ਵਾਹ ਪੈਂਦੀ ਤੇ। ਸ਼ੁਕਰ ਆ, ਸ਼ੁਕਰ ਆ ਮਹਾਰਾਜ ਦਾ, ਹੁੱਕ ਮਹਾ ਫਿੱਟ ਆਈ ਹੈ।
ਨਹੀਂ ਪੈਣ ਡਈਆਂ ਵਿੱਚ, ਪਿੰਨਾਂ ਨਹੀਂ ਪੈਣ ਡਈਆਂ।
ਹੈਂ ਕਿਉਂ ਨੀ ਪਿੰਨਾਂ ਦੇ ਘਰੋਂ ਪਾ ਲਓ ਦੂਜੀਆਂ ਪਤਲੀਆਂ,
ਓਏ ਆਹ ਕੱਢ
ਮੋਟੀ ਪਿੰਨ ਹੋਣੀ ਨਾ ਇਹ।
ਆਹੋ।
ਮੁੰਡੇ ਏਅਰ ਫਿਲਟਰ ਦਾ ਵੇ ਸਾਫ਼ ਕਰਨ ਹੁਣ। ਉਹ ਗੰਦ ਸ਼ੰਦ ਕੱਢਤਾ, ਹੁਣ ਬੁੱਕਦਾ ਜਾਏਗਾ।
ਹੂੰ। ਗਾਲ ਪਾਉਣਾ ਵਿੱਚ।
ਬਲੋਰ ਵੀ ਮਾਰਦੀ ਹੁਣ।
ਗੱਲਾਂ ਬੜੀਆਂ ਕਰਨ ਡਿਆ ਤੈਨੂੰ।
ਓਏ ਤੇ ਨਾ ਮਾਰ, ਮੈਂ ਸਵੇਰੇ ਧੋਤਾ, ਕੀ ਹੋ ਗਿਆ ਤੈਨੂੰ, ਸ਼ਦਾ ਹੋ ਗਿਆ? ਓਏ ਉਹ ਗੰਦੇ ਨਿਕਲਣਾ ਆ।
ਕੀ ਨਿਕਲਣਾ?
ਪਾਣੀ ਗੰਦਾ। ਹੋਲਾ ਆ ਵੇਖ ਲਾ। ਆ ਇੱਧਰ ਵੇਖ ਲਈ, ਸੁੱਕ ਜੂ ਵੇਖੀਂ।
ਮਿੱਟੀ ਨਹੀਂ ਜੰਮਦੀ। ਅਸੀਂ ਮਗਲੈਲ ਮਾਰ ਕੇ ਲੈ ਕੇ ਆਏ, ਮਿੱਟੀ ਨਹੀਂ ਜੰਮੀ। ਸਹੀ ਗੱਲ ਈ।
ਲਓ ਜੀ, ਮੁੰਡੇ ਤੁਰ ਪਏ ਆ, ਟਰਾਲੀ ਵੱਲ ਕੂਚ ਕਰਨ ਲੱਗੇ ਆ।
ਲਓ ਵੀ ਮਿੱਤਰੋ, ਕਹਿੰਦੇ ਆ ਟਰੈਕਟਰ ਨੂੰ ਲੱਗੇ ਹੁੱਕ ਪਾਉਣ ਟਰਾਲੀ ਨੂੰ। ਟਰਾਲਾ ਸੱਦ ਲਿਆ ਤੇ ਆ ਵੀਰ ਪਹੁੰਚ ਚੁੱਕਿਆ ਟਰਾਲੀ ਲੈ ਕੇ। ਹਾਂਜੀ ਦੁਨੀ ਭਾਜੀ, ਕੀ ਹਾਲ ਆ? ਆ ਕੀ ਲੱਗ ਗਿਆ? ਆ ਜੀ। ਹਾਂਜੀ ਭਾਜੀ, ਕੀ ਹਾਲ ਆ? ਠੀਕ ਠਾਕ ਜੇ? ਜਰਮਨ ਵੀਰ ਹੁਣੀ ਪੂਰੀ ਮਿਹਨਤ ਮੁਸ਼ੱਕਤ ਚ ਲੱਗੇ ਆ। ਹੈਂ ਭੋਲੇ ਭਾ, ਹੋਲੇ ਮਹੱਲੇ ਤਿਆਰੀ ਫਿਰ ਪੂਰੀ? ਚਾਅ ਚੜ੍ਹਿਆ ਫਿਰ ਨਵੀਂ ਵਿਆਹੀ ਜਾਂਦਾ ਆ। ਆ ਵਧੀਆ ਚਾਹੀਦਾ ਵੀਰ ਨਾ, ਟਰੈਕਟਰ ਤੇ ਰੀਝ ਹੀ ਬੜੀ ਲਾ ਲਈ ਆ ਤੇ ਟਰਾਲਾ ਵੀ ਪੂਰਾ ਫੁੱਲ ਤਿਆਰ ਕੀਤਾ ਫੱਟੇ ਸ਼ੱਟੇ ਪਾ ਕੇ।
ਲਓ ਜੀ ਵੀਰ ਜੀ, ਕਰੋ ਜੀ ਚੈੱਕ। ਫਾਈਨਲੀ ਹੁੱਕ ਵੀ ਪੈ ਗਈ, ਟਰਾਲਾ ਵੀ ਪੈ ਗਿਆ ਤੇ ਧੋਤਾ ਵੀ ਗਿਆ। ਸਿੰਗ ਤਿਆਰ ਹੋ ਗਏ। ਨਵਾਂ ਫੋਨ ਲਿਆ ਵੀਰ ਜੀ।
ਦਾ ਬਣਿਆ।
ਕੀ ਗੱਲ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਵੀਰ ਜੀ।
ਹਾਂਜੀ।
ਵੇਖੋ, ਹੋਲਾ ਮਹੱਲਾ ਸਾਹਿਬ, ਅਨੰਦਪੁਰ ਸਾਹਿਬ ਦੀ ਤਿਆਰੀ ਹੋਣ ਡਈ ਜੀ।
ਹਾਂਜੀ।
ਤੇ ਉਹ ਟਰਾਲੀ ਲੱਦਣ ਆਏ ਗੁੱਜਰਾਂ ਡੇਰੇ ਤੋਂ।
ਆ ਜੀ ਓਏ, ਆ ਜੀ ਜਿਮ ਵਾਲੇ ਮੁੰਡੇ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਚੰਦ ਹੈ ਜੀ।
ਇਹ ਆ ਜੀ ਦੁਨੀ ਚੰਦ। ਆ ਜੀ ਆਕਾਸ਼ਦੀਪ, ਆਕਾਸ਼ਦੀਪ ਨਹੀਂ ਦਬਦਾ। ਸ਼ਾਬਾਸ਼, ਸ਼ਾਬਾਸ਼ ਪੁੱਤਰਾ। ਇਹ ਆ ਬੱਚਾ।
ਆ ਦੁਨੀ ਕਾ ਉੱਤੇ ਸੁੱਟ ਦੇ ਦੁਨੀ ਤੂੰ ਸਾਰੀਆਂ।
ਚੱਲ ਦੁਨੀ ਚੱਲ। ਸ਼ਾਬਾਸ਼, ਸ਼ਾਬਾਸ਼। ਉਹ ਵੀ ਫੜ ਲਿਆ, ਸੁੱਟ ਉੱਤੇ। ਓ ਸੁਣਾ, ਸੁਣਾ, ਸੁਣਾ। ਓਏ, ਇਹਨੇ ਮਰਾ ਲਿਆ ਈ ਸਿਰ, ਇਹਨੇ ਵੀ ਮਰਾ ਲਿਆ ਸਿਰ ਇਹਨੇ ਵੀ।
ਓਪਨਿੰਗ ਭਲਵਾਨ ਤੋਂ ਹੋਈ।
ਮੈਂ ਪਹਿਲਾਂ ਉਹਨੇ ਮਰਾਇਆ।
ਸਵੇਰ ਦੇ ਕਿੱਥੇ ਗਏ ਪਹਿਲਾਂ ਇਹ ਦੱਸੋ? ਸਵੇਰ ਦੇ ਕਿੱਥੇ ਗਏ?
ਸਵੇਰ ਦੇ ਵੀਰ ਜੀ ਬੈਟਰਾ ਲੈਣ ਗਏ, ਤੁਸੀਂ ਹੁੱਕ ਲੈਣ ਗਏ ਹੋ।
ਹਾਂ।
ਤੇ ਮੈਨੂੰ ਲੱਗਾ ਤੁਸੀਂ ਮਗਰੋਂ ਆਹ ਕੰਮ ਕਰ ਦੋਗੇ, ਫਿਰ ਅਸੀਂ ਆਪਣੀ ਗੱਡੀ ਲੈਣ ਆ ਲੈ।
ਚਾਹੀਦੇ ਪੈਸੇ ਕਿ ਨਹੀਂ?
ਪੈਸਾ ਬੜਾ ਵਰਤਨ ਡਿਆ ਇੱਧਰ ਤੇ। ਟਾਈਮ ਹੋ ਗਏ ਜੇ 5 ਵੱਜ ਕੇ 37 ਮਿੰਟ ਤੇ ਕੰਮ ਅਜੇ ਇਹੋ ਹੋਇਆ। ਤੇ ਤੁਰਨਾ ਕਦੋਂ ਆ? ਤੁਰਨਾ ਕਦੋਂ? ਇਹ ਤੁਰਨਾ ਕਦੋਂ?
ਟਾਈਮ ਖਾਈ 2 ਘੰਟਿਆਂ ਨੂੰ ਸਾਰਾ ਬੰਦੇ ਹੋਣਗੇ।
ਟਾਈਮ ਤੇ ਵੇਖੋ ਇੱਧਰ।
ਆ 5:38 ਹੋ ਗਏ ਆ।
ਟਾਈਮ ਰਾਹੇ ਪਈ ਹੋਊ ਗੱਡੀ। ਮਰਾ ਲਿਆ ਈ। ਮਾਮਾ ਐਡਾ ਭਰਵੱਟਾ ਹੋਇਆ ਕਾਜ ਦਾ। ਉਹਨੂੰ ਪਤਾ ਵਾ, ਉਹਨੂੰ ਪਤਾ ਘਰ ਵੀ ਨਾਲੇ ਕੀ ਗੱਲ ਹੋਈ ਆ।
ਹਾਂਜੀ ਭਾਈ, ਹੁਣ ਆਪ ਲੱਗੇ ਜੇ ਹੱਥੀਂ?
ਨਹੀਂ, ਉਹ ਮੈਂ ਕੱਸਣ ਹੀ ਡਿਆ।
ਮਿਸਤਰੀ ਤੇ ਉਹੋ ਹੀ ਆ। ਲਵ ਆਂਹਦਾ ਯਾਰ ਕਿ ਮੈਂ ਵੀ ਨਹੀਂ ਜਾਣਾ।
ਇਹਦੇ ਬਾਪੂ ਨੇ ਜਾਣਾ ਕਿਤੇ ਆਨੰਦਪੁਰ ਤੇ ਮਗਰੋਂ ਪੱਠੇ ਡੱਠੇ ਪਾਉਣ ਵਾਲਾ ਇਹੋ ਹੀ ਇਕੱਲਾ।
ਤੇ ਗੰਡੂ ਦੀ ਨਹੀਂ ਸੁਣੀ?
ਹਾਂ।
ਗੰਡੂ ਕਾਹਤੇ ਜਾਣਾ ਪੁੱਛ ਉਹਨੂੰ। ਗੰਡੂ ਕਿੱਥੇ ਆਂਦਾ ਜਾਣਾ? ਕਿੱਥੇ ਕੀ ਕਰਨ ਭਲਾ? ਕਰ ਗੱਲ ਉਹ ਵੀ ਮੋਟਰਸਾਈਕਲਾਂ ਦੇ।
ਉਹ ਕਿਹਨਾਂ?
ਸਕੂਟਰ।
ਅੱਛਾ।
ਲਓ ਜੀ, ਗੱਦਿਆਂ ਦੀ ਵਾਰੀ ਆ ਗਈ ਆ। ਮਸਾਂ ਹੀ ਕਿਤੇ ਜਾ ਕੇ ਗੱਦੇ ਰੱਖਣ ਲੱਗੇ ਆ। ਚੱਲ ਚੱਲ। ਬਹੁਤੇ ਨਹੀਂ ਆਰਾਮ ਦੇ ਨਿਆਣਿਆਂ ਕੋਲ ਸੁੱਟਣ ਡਿਆ।
ਟੇਢੇ ਕਰਕੇ ਬਿੱਲਿਆ, ਮਾੜੀ ਢੋਅ ਕੱਢ ਕੇ, ਥੋੜ੍ਹੀ ਢੋਅ ਕੱਢ ਕੇ ਆਏ ਨੂੰ। ਯਾਰ, ਇੱਕ ਇੱਕ ਐਂ ਨੂੰ ਵਿਛਾ ਦੇਣਾ, ਇੱਕ ਇੱਕ। ਪਰਾਂ ਕਰ ਮਾੜੀ ਲੱਤਾਂ। ਹੋਰ ਫੜ ਪੰਜ।
ਐਦਾਂ ਡਬਲ ਡਬਲ ਕਰ ਦੋ ਤੇ।
ਆਹ ਸਾਈਡ ਤੇ ਲਾ, ਸਾਈਡ।
ਨਹੀਂ, ਨਹੀਂ, ਸਾਈਡ ਤੇ ਲਾ, ਲਾ, ਲਾ ਸਾਰੇ।
ਉਹਦੇ ਮਗਰ ਕਰ, ਉਹਦੇ ਮਗਰ ਕਰ, ਇਹਦੇ ਮਗਰ ਕਰ, ਉਹਦੇ ਮਗਰ ਕਰ।
ਚੱਲ, ਹੋਰ ਗਾਂਹ ਹੁਣ, ਚੱਲ।
ਚੱਲ, ਹਾਂ। ਹੁਣ ਫੇਰ ਇੱਥੇ ਡਬਲ ਡਬਲ ਗੱਦੇ ਲਾਓ।
ਤਾਂ ਚੁੱਕ ਇਹਦਾ ਮੂੰਹ।
ਕੋਈ ਗੱਲ ਹੀ ਨਹੀਂ ਵਿੱਚ ਆਉਣ ਦੋ।
ਅਗਲੇ ਬੰਨੇ ਡਬਲ ਕਰ ਲਾ। ਲਓ ਜੀ ਵੀਰ ਜੀ, ਕਰੋ ਜੀ ਚੈੱਕ, ਬੰਦੇ ਹੋ ਗਏ ਰੈਡੀ। ਇੱਧਰ ਜਹਾਜ਼ ਵੀ ਰੈਡੀ, ਬਸ ਬੰਦਿਆਂ ਦੀ ਵੇਟ ਕਰਨ ਡਏ ਆ। ਜਿਹੜੇ ਬੰਦੇ ਰਹਿ ਗਏ ਆ, ਉਹ ਬਸ ਆਉਂਦੇ ਆ, ਉਹਨਾਂ ਦੀ ਵੇਟ ਕਰਦੇ ਕਰਦੇ ਲੇਟ ਹੋ ਗਏ ਆ। ਇੱਕ ਸਾਡਾ ਬੰਦਾ ਆਨੰਦਪੁਰ ਪਹਿਲਾਂ ਹੀ ਮੱਥਾ ਟੇਕਣ ਗਿਆ ਵਾ, ਉਹਨੂੰ ਉਡੀਕਣ ਡਏ ਆ ਬਸ। ਤੇ ਇੱਧਰ ਟਰਾਲੀ ਦਾ ਮਾਹੌਲ ਚੈੱਕ ਕਰੋ, ਭੁੱਲਰ ਸਾਹਿਬ ਵੀ ਆ ਗਏ ਨੇ ਮੈਦਾਨ 'ਚ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਮਾਹੌਲ ਓਕੇ, ਇੱਕ ਨੰਬਰ ਆ।
ਹਾਂ, ਇੱਕ ਨੰਬਰ।
ਪੂਰਾ ਪੂਰਾ ਇੱਕ ਨੰਬਰ ਮਾਹੌਲ ਆ ਪੂਰਾ।
ਹਾਂ ਹਾਂ, ਦੱਸ ਬੋਲ ਗਾੜੀਆਂ ਵੇ।
ਭਾਈ, ਦੁੱਧ ਲੈ ਆਓ, ਦੁੱਧ ਲੈ ਆਓ ਫੜ ਕੇ।
ਮੈਂ ਆ ਗਿਆ ਵੀਰ ਜੀ, ਆ ਗਿਆ।
ਲਓ ਜੀ।
ਲਓ ਜੀ ਵੀਰ ਜੀ, ਦੁੱਧ ਪੀਓ ਬਾਹਰ।
ਆ ਗਿਆ ਵਾਂ, ਪਹਿਲਾਂ ਇਹ ਦੱਸ ਕਿੱਥੋਂ ਆਇਆ?
ਆਨੰਦਪੁਰ ਦਰਸ਼ਨ ਮੇਲੇ ਕਰਕੇ, ਯਾਤਰਾ ਕਰਕੇ।
ਹੁਣ ਦੋਹਰੀ ਯਾਤਰਾ ਹੋਣ ਲੱਗੀ ਏ।
ਦੋਹਰੇ ਯਾਤਰਾ ਵਾਸਤੇ।
ਹਾਂ, ਉਧਰ ਦੁੱਧ ਆਈ ਜਾਂਦਿਆ। ਓਕੇ ਆ। ਆ ਵੀਰ ਗੂੰਗਾ ਵੀ ਆ ਤੇ ਬੋਲਾ ਵੀ ਤੇ ਯੈਸ ਆਪਣਾ ਭਰਾ ਆ।
ਪੂਰਾ ਮਾਹੌਲ ਚੱਲਣ ਡਿਆ, ਬੰਦੇ ਸੁੱਤੇ ਮਗਰ ਤੇ ਅੱਗੇ ਚੱਲਣ ਡਿਆ ਪੂਰਾ, ਯਾਤਰਾ ਚੱਲ ਪਈ ਆ। ਖਡੂਰ ਸਾਹਿਬ ਜਾ ਕੇ ਰੁਕਣਾ ਹੁਣ ਆਪਾਂ ਸ਼ਹੀਦਾਂ ਸਾਹਿਬ ਆ।
ਓ ਜਰਨਾ ਦੁੱਧ ਬੜਾ ਅਸਰ ਆ।
ਲਓ ਜੀ, ਸ਼ਿਫਟ ਚੇਂਜ ਹੋ ਗਈ ਆ, ਹੁਣ ਆਪਣੀ ਵਾਰੀ ਆ ਗਈ ਚਲਾਉਣ ਦੀ। ਠੰਡ ਬੜੀ ਆ ਆਪਣੇ ਮਾਝੇ ਇਹਦੇ ਤੇ ਪੂਰੀ ਠੰਡ ਆ, ਬਾਹਰ ਦਾ ਪਤਾ ਨਹੀਂ ਅਜੇ। ਲਓ ਜੀ ਵੀਰ ਜੀ, ਸੰਗਤਾਂ ਪਹੁੰਚ ਚੁੱਕੀਆਂ ਖਡੂਰ ਸਾਹਿਬ। ਥੱਲੇ ਭੁੰਜੇ ਡੇਰੇ ਲਾਏ। ਮੋਟੇ ਮੋਟੇ ਓਏ, ਮੋਟਾ ਸੌਂ। ਹੈਲੋ ਤੇ ਕਰ ਇੱਧਰ।
ਕੁੜਤੇ ਪਜਾਮੇ ਸਾਰੇ ਪ੍ਰੈਸ ਹੀ, ਪੂਰਾ ਆਪਣਾ ਬੈਗ ਉੱਤੇ ਰੱਖ ਦੇ।
ਆਹ ਵਲੌਗ ਮਿੱਤਰੋ ਆਪਾਂ ਇੱਥੇ ਐਂਡ ਕਰਦੇ। ਲਓ ਜੀ, ਐਂਡ ਹੋ ਗਿਆ ਤੇ ਐਂਡ ਹੋ ਗਿਆ ਜੇ, ਤੇ ਅਗਲੇ ਵਲੌਗ 'ਚ ਮਿਲਦੇ ਹਾਂ ਤੁਹਾਨੂੰ ਜਦੋਂ ਤੁਰਨਾ।
ਜੇ ਮੈਂ ਕਿਤੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾਂ ਤੇ ਮੈਂ ਪੂਰੇ ਸਟੇਟ, ਪੂਰੇ ਇੰਡੀਆ, ਪੂਰੇ ਵਰਲਡ ਨੂੰ ਅਮੀਰ ਕਰ ਸਕਦਾ।